ਆਰਡਰ ਨਾ ਤੁਸੀਂ ਮੈਨੂੰ ਦਿਖਾ ਦਿਓ ਜੇ ਨਹੀਂ ਹੈਗੇ ਤਾਂ ਇਹ ਸ਼ਰੇਆਮ ਤੱਕਾ ਹੋਏ ਤੁਸੀਂ ਦੇਖੋ ਮੇਰੇ ਘਰ ਦੇ ਅੰਦਰ ਕਿਸ ਤਰੀਕੇ ਨਾਲ ਮੈਨੂੰ ਅਰੈਸਟ ਕੀਤਾ ਹੋਇਆ ਇਸ ਤਰ੍ਹਾਂ ਕਿ ਮੈਂ ਤੁਹਾਡੀ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਪਲੀਜ਼ ਮੈਨੂੰ ਜਾਣ ਦਿਓ ਇਸ ਤਰੀਕੇ ਨਾਲ ਨਹੀਂ ਜਾਂਦਾ ਰਗਾ ਕੀ ਐਸਾ ਹੋ ਰਿਹਾ ਜਿਹੜਾ ਤੁਸੀਂ ਤੁਹਾਨੂੰ ਕਿਸ ਚੀਜ਼ ਦਾ ਡਰ ਹੈ ਮੈਨੂੰ ਤਾਂ ਕਿਸ ਚੀਜ਼ ਦਾ ਡਰ ਨਹੀਂ ਕਿ ਮੈਨੂੰ ਆ ਦੇਖੋ ਕਿਸ ਤਰੀਕੇ ਨਾਲ ਬਾਰਾਹ ਗੇਟ ਮੈਨੂੰ ਜਾਣ ਦਿਓ ਪਲੀਜ਼ ਚਲੋ ਜੀ ਚਲੋ ਅੱਗੇ महमूद लाओ धक्का लाओ लाओ धक्का लाओ मारो दस खड़े देखी जाने करो बस लाओ ना ना बाहर दी बाहर दी बाहर दी धक्का मार मार धक्का मारो धक्का आओ जी, जी। गी गी आओ अगे आओ आओ अगे आओ गेट खुलवाओ ਮੇਰੇ ਮੈਡੀਕਲ ਰਿਪੋਰਟ ਦੀ ਬਹੁਤ ਚਾਹ ਰਹੇ ਹੋ ਤੁਸੀਂ ਮੇਰੀ ਗੱਲ ਸੁਣੋ ਮੈਂ ਕੋਈ ਬੰਦ ਨਹੀਂ ਕਰਾਂ ਮੇਰੀ ਕੋਈ ਸ਼ਿਕਾਇਤ ਨਹੀਂ ਹੈ ਮੇਰੀ ਕੋਈ ਸ਼ਿਕਾਇਤ ਪਹਿਲਾਂ ਮੇਰਾ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਤੇ ਮੇਰੇ ਪਿੰਡ ਹੈ ਮੇਰੀ ਕੋਈ ਤੁਗੀ ਕੇਸ ਨਹੀਂ ਕੀ ਕਿਤਾ ਬਿਨਾ ਤੁਸੀਂ ਮੈਨੂੰ ਦੱਸੋ ਤੁਸੀਂ ਆ ਕੀ ਹੋ ਰਿਹਾ ਮੈਂ ਮੇਰੇ ਲੋਕਾਂ ਨਾਲ ਕੀ ਹੋ ਰਿਹਾ ਤੁਸੀਂ ਦੱਸੋ ਪਲੀਜ਼ ਇਹਨੂੰ ਖੋਲੋ ਪਲੀਜ਼ ਬੁਹਾਰ ਤੱਕੇ ਤੁਸੀਂ ਜੋ ਮਰਜ਼ੀ ਕਰੋ ਪਰ ਇਹਨੂੰ ਖੋਲੋ ਗੇਟ ਨੂੰ ਖੋਲੋ ਆ ਬੰਦੇ ਇਹਨਾਂ ਇਹਨਾਂ ਨੂੰ ਪੰਜਾਬ ਕੰਮ ਹੋ ਸਕਦੇ ਨੇ ਨਹੀਂ ਇਹ ਕੀ ਗੱਲ ਇਹ ਤਾਂ ਕੋਈ ਗੱਲ ਨਹੀਂ ਆ ਬੜੀ ਇਹ 20 ਮਿੰਟ ਲੱਗੇ ਤੱਕੇ ਦਾ ਅੰਦਰ ਬਾੜ ਕੇ ਹੁਣ ਗੇਟ ਲਾ ਲਿਆ ਗੇਟ ਕਾ ਗੇਟ ਕਿਉਂ ਲਾਇਆ ਹੈ ਸੀਨੀਅਰ ਆਪਨੇ ਐਸੇ ਕਿੰਨੇ ਬੀਜ਼ੀ ਹੋਏ ਹੋਏ ਨੇ ਜਿਹੜਾ ਜਿਨ੍ਹਾਂ ਨੂੰ ਵੀਰੇ ਓਏ ਇੰਨੇ ਕਿੱਥੇ ਬੀਜ਼ੀ ਨੇ ਵੀ ਤੁਹਾਡੀ ਫੋਨ ਨਹੀਂ ਚੱਕ ਰਹੇ ਇੱਥੇ ਤਾਂ ਨਹੀਂ ਨਹੀਂ 20 ਮਿੰਟ ਹੋ ਗਏ ਸਰ ਹੁਣ ਥੋੜੀ ਥੋੜੀ ਸਾਂਨੇ ਥੋੜੀ ਰੱਖੀ ਸੀ ਜੀ ਸਾਂਨੇ ਥੋੜੀ ਰੱਖੀ ਸੀ 20 ਮਿੰਟ ਦੀ ਪਲੀਜ਼ ਤੁਸੀਂ ਬੈਠੋ ਆਰਾਮ ਨਾਲ ਨਹੀਂ ਨਹੀਂ ਜੀ ਨਾ ਨਾ ਅੱਗੇ ਜਾਣੀ ਦੇਣਾ ਕੋਈ ਨਾ ਆ ਖੋਲੋ ਗੇਟ ਖੋਲੋ ਇਹ ਸਾਡਾ ਘਰ ਹੈ ਤੁਹਾਡਾ ਬਾਹਰ ਆ ਕੇ ਗੱਲ ਕਰੋ ਮੇਰੇ ਨਾਲ ਬਾਹਰ ਗੱਲ ਕਰੋ ਤੁਸੀਂ ਮੇਰੇ ਅੰਦਰ ਇਦਾਂ ਨਹੀਂ ਆ ਸਕਦੇ ਬਿਨਾ ਆਰਡਰ ਤੋਂ ਤੁਸੀਂ ਮੇਰੇ ਅੰਦਰ ਘਰ ਚ ਨਹੀਂ ਵੜ ਸਕਦੇ ਇਹਨੂੰ ਖੋਗਾ ਗੇਟ ਖੋਲਣ ਦਾ ਗੇਟ ਖੋਲੋ ਵੀਰੇ ਗੇਟ ਤਾਂ ਖੋਲੋ ਬਾਹਰ ਜਿੱਥੇ ਆਪਾਂ ਗੱਲ ਕਰ ਲੈਂਦੇ ਆ ਖੋਲੋ ਜੀ ਗੇਟ ਖੋਲੋ ਸਾਰਾ ਦੇਖੋ ਸਾਰੇ ਸਾਹੇਂਗੀ ਐਸੀ ਹੈ ਤੁਸੀਂ ਗੇਟ ਖੋਲੋ ਇਹ ਕੀ ਹੋ ਰਿਹਾ ਤੇ ਕਸ਼ਰੇ ਆਂ ਲੱਗਾ बिना गेट खोलो आपा बाहर गली में घुमाओ गेट खोलो बाहर गली में लगा लो प्लीज जाना नहीं पड़ता जो मर्जी है ऐसे खोलो ये तो शरीया होता क्या हो रहा है खोलो बाहर का गेट खोलो बाहर गेट खोलो गगन जी गेट खोलो बाहर गेट खोलो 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 गेट खोलो ਕਹਾਂ ਦਾ ਸਵਾਕ ਕੀ ਕਰਿਆ ਜਾ ਰਿਹਾ ਇਹਦਾ ਇਹਦਾ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਸਭ ਬੜੀ ਅਕਾਲੀ ਜਿੰਦਾਬਾਦ ਜਰੇ ਕੋਲਾ ਪ੍ਰਸ਼ਾਸਨ ਮਾਵਾ ਮਾਵਾ ਦੇਖੋ ਤੁਸੀਂ ਟੱਕਾ ਕਰ ਰਹੇ ਹੋ ਵੀਰੇ ਥੋਨੇ ਪਹਿਲਾਂ ਮੈਨੂੰ ਕਿਹਾ ਵੀ 20 ਮਿੰਟ ਇਹਦਾ ਮਤਲਬ ਥੋਡੀ ਚਾਲ ਸੀ ਵੀ ਤੁਸੀਂ ਜ਼ਿਆਦਾ ਬੋਲ ਕੱਢ ਲਈਏ ਤੁਹਾਨੂੰ ਮੇਰੇ ਤੋਂ ਮੇਰੇ ਤੋਂ ਇੱਕ ਕੰਨੀ ਲੇਡੀ ਤੋਂ ਇੰਨਾ ਖਤਰਾ ਸੀ ਫਿਰ ਸਾਡੀ ਇੰਨੀ ਲੇਡੀ ਕੜੀਆਂ ਆਈਆਂ ਸੀ ਫਿਰ ਮੈਨੂੰ ਇਹ ਲੱਗਿਆ ਮੇਰੀ ਮੇਰੀ ਗੱਲ ਸੁਣੋ ਪਹਿਲਾਂ ਮੇਰੀ ਮੇਰੀ ਗੱਲ ਸੁਣੋ ਤੁਸੀਂ ਇੰਨੇ ਚਾਰ ਲੇਡਿਸ ਸਾਡੇ ਸੀ ਫਿਰ ਤੁਸੀਂ ਹੋਰ ਬੁਲਾ ਲਿਆ ਮੇਰੇ ਲਈ 20 ਮਿੰਟ ਤਾਂ ਹੀ ਮੇਰੇ ਲਈ ਚਾਰ ਲੇਡਿਸ ਘੱਟ ਸੀ ਤੇ ਤੁਸੀਂ ਹੋਰ ਇੰਨੀਆਂ ਬੁਲਾ ਲਿਆ ਔਰ ਇੰਨੀ ਫੋਰਸ ਕੀ ਤੁਸੀਂ ਤੁਸੀਂ ਤੁਹਾਡੇ ਨਾਲ ਤੁਹਾਡੀ ਗੱਲ ਮੰਨੀ ਨਾ ਮੈਨੇ ਕਿ 20 ਮਿੰਟ ਗੱਲ ਕਰਨੋ ਤੁਸੀਂ ਕਿਹਾ ਮੈਂ ਅਸੀ ਆਰਡਰ ਦਿਗਾਉਣੇ ਹੁਣ ਤੁਸੀਂ ਜੋ ਵੀ ਆਰਡਰ ਨੇ ਮੈਨੂੰ ਉਹ ਦਿਓ ਨਹੀਂ ਆਰਡਰ ਆ ਰਿਹਾ ਪਲੀਜ਼ ਆਰਡਰ ਕਦੋਂ ਆ ਰਿਹਾ ਬਈ ਤੁਸੀਂ ਟਾਈਮ ਪਾਸ ਕਰ ਰਹੇ ਹੋ ਤੁਸੀਂ ਟਾਈਮ ਪਾਸ ਕਰ ਰਹੇ ਹੋ ਤੁਸੀਂ ਟਾਈਮ ਪਾਸ ਕਰ ਰਹੇ ਹੋ ਪਲੀਜ਼ ਸਾਨੂੰ ਬਾਹਰ ਜਾਣ ਦਿਓ ਅੱਜ ਆ ਤਾਂ ਬਹੁਤ ਜ਼ਿਆਦਾ ਤਕਰਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਚਰੇ ਆਪ ਧੱਕਾ ਕੀਤਾ ਜਾ ਰਿਹਾ ਹੈ ਪਹਿਲਾਂ ਚਾਰ ਲੇੜੀ ਸੀ ਹੁਣ ਤੁਸੀਂ ਦੇਖੋ ਕਿੰਨੇ ਜ਼ਿਆਦਾ ਕਰ ਦਿੱਤੀ ਕਿੰਨੀ ਫੋਰਸ ਲਗਾ ਦਿੱਤੀ ਗਈ ਹੈ ਵੀਰੇ ਤੁਸੀਂ ਬਸ ਸਾਈਡ ਤੇ ਹੋ ਜਾਓ ਹੁਣ ਤੁਸੀਂ ਕੀ ਚਾਹੁੰਦੇ ਆ ਵੀ ਫੇਰ ਜਿੱਤਕਾ ਮੁਕਤੀ ਹੋਵੇ ਨਹੀਂ ਮੈਂ ਜਿੱਤਕਾ ਮੁਕਤੀ ਮੈਂ ਨਹੀਂ ਦੀ ਜਾਂਗੀ ਫਿਰ ਨਹੀਂ ਚਾਹੁੰਦੇ ਸੀ ਬਹੁਤ ਪਿਆਰ ਨਾਲ ਸਹਾਰਿਆ ਨਾ ਵੀ ਸਾਨੂੰ ਛੱਡਿਆ ਜਾਵੇ ਜਾਨ ਦਿੱਤਾ ਜਾਵੇ ਸਾਡੇ ਕੰਮ ਕਰ ਦਿੱਤੇ ਜਾ ਤੁਸੀਂ ਕੀ ਚਾਹੁੰਦੇ ਆ ਵੀ ਆਪਾਂ ਹੋਰ ਲੇਡੀਜ਼ ਮੰਗਾਈਏ ਹੁਣ ਇੱਥੇ ਫਿਰ ਹਾਲਾਤ ਖਰਾਬ ਹੋਣ ਇਸ ਤਰ੍ਹਾਂ ਦੇ ਹਾਲਾਤ ਚਾਹੁੰਦੇ ਹੋ ਤੁਸੀਂ ਜਦੋਂ ਮੈਂ ਪਿਆਰ ਨਾਲ ਕਹਿ ਲਿਆ ਕਿ ਮੈਨੂੰ ਕੱਲੀ ਨੂੰ ਜਾਣ ਦੋ ਇਹਨਾਂ ਸਾਰਿਆਂ ਨੂੰ ਤੁਸੀਂ ਇੱਥੇ ਰੱਖੋ मैनु कल बैठो बाकी भगवंत मान भगवंत मान भगवंत मान सरदार सुखबीर सिंह बादल श्रोमणी अकाली दल श्रोमणी अकाली दल बीपा चाहिए सुनमानी ਇੱਕ ਮਿੰਟ ਬੈਠੋ ਹਾਂਜੀ ਮੈਡਮ ਤੁਹਾਨੂੰ 20 ਮਿੰਟ ਦਿੱਤੇ تھے ਪੁਲਿਸ ਨੇ ਤੇ ਬਾਅਦ ਚ ਪਤਾ ਲੱਗਿਆ ਕਿ ਤੁਹਾਡੇ ਬਾਹਰ ਦਾ ਗੇਟ ਬਣਾ ਕੇ ਤੁਹਾਨੂੰ ਅੰਦਰ ਬੰਦੀ ਬਣਾਇਆ ਗਿਆ ਜੀ ਤੁਹਾਡੀ ਆਵਾਜ਼ ਨੇ ਤੁਹਾਡੀ ਵੀ ਕਿਹਾ ਵੀ ਮੇਰੇ ਖਿਲਾਫ ਤੁਸੀਂ ਬੰਦੀ ਕਿਵੇਂ ਮੈਨੂੰ ਬਣਾ ਸਕਦੇ ਹੋ ਮੇਰਾ ਗੇਟ ਖੋਲੋ ਜੀ ਤੋਂ ਉਹਦੇ ਬਾਅਦ ਗੇਟ ਖੋਲ੍ਹਿਆ ਤੁਸੀਂ ਇਸ ਨੂੰ ਪਰਿਕਰੇ ਨੂੰ ਕਿਵੇਂ ਸਮਝਦੇ ਹੋ ਵੀਰੇ ਦੇਖੋ ਮੈਂ ਮੈਂ ਬਹੁਤ ਕੋਆਪਰੇਟ ਕਰ ਰਹੀ ਹਾਂ ਇਹਨਾਂ ਨੂੰ ਮੈਂ ਨਾ ਸਾਰਾ ਕੁਝ ਦੱਸ ਦਿੱਤਾ ਵੀ ਸਾਡੀ ਕੋਈ ਐਸੀ ਪਲੈਨਿੰਗ ਨਹੀਂ ਹੈ ਕੁਝ ਵੀ ਨਹੀਂ ਐਸਾ ਮੈਂ ਆਪਣੇ ਕੰਮ ਤੇ ਜਾਣਾ ਪਹਿਲਾਂ ਇਹਨਾਂ ਨੇ ਕਿਹਾ ਕਿ 20 ਮਿੰਟ ਗੱਲ ਸੁਣ ਲਓ ਮੈਂ ਇਹਨਾਂ ਦੀ ਗੱਲ ਮੰਨਦੇ ਇਹਨਾਂ ਦੀ ਰਿਸਪੈਕਟ ਕਰਦੇ ਆਪਾਂ ਇਹਨਾਂ ਦੀ ਗੱਲ ਸੁਣੀ ਔਰ ਇਹਨਾਂ ਨੇ ਇਸ ਇਹਦੇ ਅੰਦਰ ਅੰਦਰ ਹੀ ਮੈਨੂੰ 20 ਮਿੰਟ ਬਿਠਾ ਕੇ ਔਰ ਅੱਗੇ ਹੋਰ ਜ਼ਿਆਦਾ ਫੋਰਸ ਬਣਾ ਲਈ ਹੈ ਹ ਹਾਂ ਸੀ ਚਾ ਲੈਡੀਜ਼ ਕੀ ਮੇਰੇ ਲਈ ਕਾਫੀ ਨਹੀਂ ਸੀ ਹੁਣ ਹੋਰ ਜ਼ਿਆਦਾ ਬੁਲਾ ਲਈਆਂ ਨੇ ਤੇ ਹੋਰ ਬੁਲਾ ਕੇ ਧੱਕਾ ਮੁੱਕ ਕੀ ਚਾਹੁੰਦੇ ਨੇ ਵੀ ਅਸੀਂ ਧੱਕਾ ਮੁੱਕੀ ਕਰੀਏ ਵੀ ਜੇ ਜੇ ਸਾਨੂੰ ਅਰੈਸਟ ਕਰਨਾ ਤਾਂ ਅਰੈਸਟ ਕਰ ਲਓ ਪਰ ਇਸ ਤਰ੍ਹਾਂ ਨਾ ਕੀਤਾ ਜਾਵੇ ਮੈਡਮ ਇਹ ਗੱਲ ਕਹਿ ਰਹੇ ਨੇ ਵੀ ਲੈਂਡ ਡੈਡ ਦਾ ਮਸਲਾ ਪੈਦਾ ਹੋਇਆ ਹੋਇਆ ਇਸ ਕਰਕੇ ਤੁਹਾਡੇ ਜਾਣ ਨਾਲ ਲੈਂਡ ਡੈਡ ਪਦਰ ਹੋ ਗਿਆ ਮਲੇਰ ਕੋਲੇ ਦੇ ਅੰਦਰ ਖਲਬਲੀ ਮੱਚੇਗੀ ਇਹਦੇ ਤੇ ਤੁਸੀਂ ਕੀ ਕਹੋਗੇ ਲੈਂਡ ਆਰਡਰ ਤੁਹਾਡੇ ਨਾਲ ਪੈਦਾ ਹੋ ਸਕਦਾ ਕੋਈ ਤੁਸੀਂ ਦੱਸੋ ਕਿ ਇਹ ਹੋ ਸਕਦਾ ਕਿ ਮੇਰੇ ਜਾਨ ਨਾਲ ਲੈਂਡ ਆਨ ਆਰਡਰ ਦੇ ਧੱਜੀਆਂ ਉੱਡ ਜਾਣਗੇ ਇਹ ਹੋ ਸਕਦਾ ਪਹਿਲਾਂ ਹੀ ਅਸੀਂ ਆਪਣੇ ਹਾਲਾਤ ਦੇਖ ਲਈਏ ਮਲੇਰ ਕੋਲੇ ਦੇ ਕਿੰਨੇ ਕੁ ਲੈਂਡ ਆਰਡਰ ਚੱਲ ਰਹੇ ਨੇ ਜੇ ਅਸੀਂ ਗੱਲ ਕਰੀਏ ਡੀਸੀ ਆਫਿਸ ਚ ਜਿਹੜੇ ਆਪਣੇ ਬਾਕੀ ਆਫੀਸਰ ਨੇ ਜਿਹੜੇ ਇਹਨਾਂ ਦੇ ਮੰਤਰੀ ਚੰਤਰੀ ਜਾਂ ਜੋ ਵੀ ਇਹਨਾਂ ਦੇ ਆ ਕੇ ਬੈਠਦੇ ਨੇ ਕੋਈ ਇਹਨਾਂ ਦਾ ਪ੍ਰਬੰਧ ਨਹੀਂ ਹੈ ਕਿਸੇ ਤਰੀਕੇ ਦਾ ਤੇ ਇਹ ਉਹ ਨਹੀਂ ਦੇਖਦੇ ਹੈਗੇ ਹੋਰ ਕਿਸੇ ਸਿਆਸੀ ਮੀਟਿੰਗਾਂ ਹੋ ਰਹੀਆਂ ਨੇ ਇਹਨਾਂ ਦੀ ਉਸ ਅੰਦਰ ਕਿੱਥੇ ਹੋ ਰਹੀਆਂ ਮੀਟਿੰਗਾਂ ਟੀਸੀ ਡੀਸੀ ਦ ਦੇ ਅੰਦਰ ਇਹਨਾਂ ਦੇ ਸਿਆਸੀ ਮੀਟਿੰਗਾਂ ਹੋ ਰਹੀਆਂ ਚੇਅਰਮੈਨ ਦੇ ਚੇਅਰਮੈਨ ਦੇ ਉਹ ਕਰ ਰਹੇ ਨੇ ਸਾਰੇ ਅਫਸਰਾਂ ਸਰ ਚੇਅਰਮੈਨ ਦੇ ਦਫਤਰ ਚ ਮੀਟਿੰਗਾਂ ਕਿੱਥੇ ਜਾਰੀ ਹੋਣਾਂ ਆਨਲਾਈਨ ਆਰਡਰ ਦੀਆਂ ਤਾਂ ਜੀਆਂ ਨਹੀਂ ਹੋ ਰਹੀਆਂ ਆਇਆਂ ਇਸ ਕਰਕੇ ਮੈਂ ਇਹ ਕਹਿ ਰਹੀ ਹਾਂ ਸਿਰਫ ਗੱਲਾਂ ਨੇ ਬਾਤਾਂ ਨੇ ਇਹ ਸਿਰਫ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ ਸਾਨੂੰ ਇੱਥੇ ਬੰਦੀ ਬਣਾਇਆ ਹੋਇਆ ਇਹਨਾਂ ਨੇ ਸ਼ਰਿਆਮ ਐਮਰਜੈਂਸੀ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ ਸਾਡੇ ਇੱਥੇ ਇਸ ਕਰਕੇ ਵੀਰੇ ਇਹਨਾਂ ਨੂੰ ਕਹੋ ਕਿ ਪਲੀਜ਼ ਇਸ ਤੋਂ ਪਹਿਲਾਂ ਕਿ ਹੋਰ ਤੁਸੀਂ ਮੈਡਮ ਗੱਲ ਕੀਤੀ ਹੈ ਵੇ ਚੇਅਰਮੈਨ ਦੇ ਦਫਤਰ ਸਿਆਸੀ ਗਤੀਵਿਧੀਆਂ ਹੁੰਦੀਆਂ ਮੀਟਿੰਗਾਂ ਹੁੰਦੀਆਂ ਨਾ ਕੀ ਤੁਸੀਂ ਡੀਸੀ ਸਾਹਿਬ ਤੋਂ ਕੀ ਮੰਗ ਕਰ ਰਹੇ ਇਸ ਵਿੱਚ ਉਹ ਵੀ ਤੇ ਇਹੀ ਮੰਗ ਕਰਦੇ ਕਿ ਜੇ ਲਾਣ ਆਰਡਰ ਨੂੰ ਇੱਥੇ ਜਿਹੜੇ ਸਿਆਸੀ ਮੀਟਿੰਗਾਂ ਦਫ਼ਤਰ 'ਚ ਹੋ ਰਹੀਆਂ ਨੇ ਉਹਨਾਂ ਉਹਨਾਂ ਨੂੰ ਰੋਕੋ ਨਾ ਤੁਸੀਂ ਪਹਿਲਾਂ ਤਾਂ ਉਹ ਠੀਕ ਕਰ ਲਓ ਸਾਨੂੰ ਕੀ ਕਰ ਰਹੇ ਹੋ ਅਸੀਂ ਤਾਂ ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਜਿਹੜਾ ਕੰਮ ਕਰ ਰਹੇ ਆ ਸਾਨੂੰ ਕਰਨ ਦਿੱਤਾ ਜਾਵੇ ਸਾਡੇ ਲੋਕ ਦੇਖੋ ਸਾਰੇ ਮੇਰੇ ਕਰਕੇ ਇੱਥੇ ਜੁੜੇ ਨੇ ਇਹਨਾਂ ਦੇ ਆਪਣੇ ਕੰਮ ਮੰਡੀ ਵਾਲੇ ਲੋਕ ਨੇ ਗੱਡੀਆਂ ਦੀਆਂ ਗੱਡੀਆਂ ਸਾਡੀਆਂ ਖੜੀਆਂ ਹੋਈਆਂ ਨੇ ਇੱਥੇ ਇਹਨਾਂ ਲੋਕਾਂ ਦੀ ਕਾਰੋਬਾਰ ਸਾਡਾ ਸਾਰਾ ਕਾਰੋਬਾਰ ਸਾਡਾ ਠੱਪ ਹੋਇਆ ਪਿਆ ਸਾਡੇ ਕੋਤੇ ਮੇਰੇ ਜਿਹੜੇ ਜਿੰਨੇ ਵੀ ਲੋਕ ਨੇ ਸਾਰੇ ਮੰਡੀ ਵਾਲੇ ਤੁਹਾਨੂੰ ਪਤਾ ਹੈ ਲੋਕ ਨੇ ਕੰਮ ਕਰਨ ਵਾਲੇ ਇਹਨਾਂ ਦੀਆਂ ਗੱਡੀਆਂ ਸਾਰੀਆਂ ਕੰਮ ਸਾਡਾ ਠੱਪ ਇਸ ਕਰਕੇ ਮੈਨੂੰ ਕੱਲੀ ਨੂੰ ਜਾਣਦੇ ਵੀ ਇਹਨਾਂ ਨੂੰ ਕਹੋ ਕਿ ਪਲੀਜ਼ ਪਾਸੇ ਹਟ ਜਾ ਐਵੇਂ ਹੱਲਾ ਗੁੱਲਾ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ ਚਲੋ ਜੀ ਆਪ ਵੀ ਹੋ ਜਾ ਰਹੇ ਨੇੜੀ ਚਲੋ ਵੀਰੇ ਜਾਣ ਤੋਂ ਹੁਣ ਕੀ ਮੈਂ ਕਰ ਰਹੇ ਪਲੀਜ਼ ਨਹੀਂ ਬਸ ਤੁਸੀਂ ਹੁਣ ਪਲੀਜ਼ ਆਓ ਜੀ ਬਲਜੀਤ ਜੀ ਹੁਣ ਦੱਸੋ ਜਾਣ ਤੋਂ ਇਦਾਂ ਟਪਲਾਣਾ ਕਰੋ ਮੈਂ ਦੇਖੋ ਦੋਨੋਂ ਬੰਦੇ ਟਾਈਮ ਕੱਢ ਰਹੇ ਹੋ ਤੁਸੀਂ ਟਾਈਮ ਕੱਢ ਰਹੇ ਹੋ ਟਾਈਮ ਵੀ ਕੱਢਦੇ ਹੁਣ ਤਾਂ ਕੋਈ ਨਹੀਂ ਆ ਜਾਣਾ ਬਈ ਆ ਜਾਣਾ ਬਈ ਨਹੀਂ ਬਤਾ ਚੰਡੀਗੜ੍ਹ ਨਹੀਂ ਜਾ ਸਕਦਾ ਹੁਣ ਤਾਂ ਦੇਖੋ ਹੁਣ ਤਾਂ ਗਲਾਨ ਤੋਂ ਨਾ ਹੁਣ ਤਾਂ ਟਾਈਮ ਵੀ ਥੋੜਾ ਨਿਕਲ ਗਿਆ 12 ਵਜੇ ਤੱਕ ਬਸ ਤਾਂ ਇਹ 12 ਵਜੇ ਤੱਕ ਕੰਮ ਪੌਂਡੇ ਨੂੰ ਪੈਂਡਿੰਗ ਕਰ ਦੋ ਜੋ ਇਹਦੇ ਬੰਦੇ ਨਹੀਂ ਨਹੀਂ 12 ਵਜੇ 12 ਵਜੇ ਤੱਕ ਤਾਂ ਨਹੀਂ ਸਾਡੀ ਬੇਨਤੀ ਵੀ ਹੈ ਵੀ ਤੁਸੀਂ ਬਹੁਤ ੱੱਕਾ ਕਰ ਰਹੇ ਹੋ ਸੱਚੀ ਕਹਿ ਰਿਹਾ ਬਹੁਤ ੱੱਕਾ ਕਰ ਰਹੇ ਹੋ ੱੱਕਾ ਕਰ ਰਹੇ ਹੋ ਥੋੜਾ ਬੇਨਤੀ ਕਰ ਬੇਨਤੀ ਕਰ ਮੈਂ ਵੀ ਤੁਹਾਨੂੰ ਬੇਨਤੀ ਕਰ ਰਹੀ ਹਾਂ ਨਾ ਕਿ ਪਲੀਜ਼ ਜਾਣ ਦਿਓ ਹੁਣ 12 ਵਜੇ ਤੱਕ ਆਪਾਂ ਇੱਥੇ ਨੇਤੀ ਚੰਦਰ ਬੈਠੋ ਨਾ ਨਹੀਂ ਅੰਦਰ ਅੰਦਰ ਤਾਂ ਮੈਂ ਬੈਠਣਾ ਨਹੀਂ ਮੈਂ ਤਾਂ ਜਾਣ ਐ ਤੁਹਾਡੀ ਗੱਲ ਕਰਾ ਜਨਾ ਸੀ ਨੇ ਹੱਥ ਨਾਲ ਨਹੀਂ ਸੀਨੀਅਰ ਅਫਸਰ ਹੁਣ ਤੱਕ ਤੁਹਾਡੇ ਨਾਲ ਗੱਲ ਨਹੀਂ ਹੋਈ ਹੋएगी ਇਹ ਥੋੜੀ ਚੱਲ ਜਾਵੇ ਤੁਹਾਡੇ ਅਫਸਰ ਨੇ ਫੋਨ ਨਹੀਂ ਚੱਕਣਾ ਜੇ ਗੋਲੀ ਚੱਲ ਜਾਵੇ ਤੁਹਾਡੇ ਹੱਥਾਂ ਤੇ ਫੋਨ ਨਹੀਂ ਚੱਕਣਾ ਹੋਰ ਕੀ ਆ ਇਹ ਕੀ ਹੈ ਲੈ ਇਹਨੇ ਕਿਨੇ ਘੰਟੇ ਹੋ ਗਏ 4 ਘੰਟੇ ਹੋ ਗਏ ਫਿਰ ਇਦਾਂ ਨਹੀਂ ਚੱਲਦਾ ਹੈਗਾ ਪਲੀਜ਼ ਇਦਾਂ ਨਹੀਂ ਚੱਲਦਾ ਮੈਨੂੰ ਜਾਣ ਦੋ ਤੁਹਾਨੂੰ ਕੀ ਖਤਰਾ ਮੈਨੂੰ ਇਦਾਂ ਦੱਸੋ ਨਾ ਮੇਰੇ ਤੋਂ ਕੱਲੀ ਜਾਨ ਮੇਰੇ ਕੋਲ ਕੀ ਹੈ ਮੇਰੀ ਗੱਡੀ ਚੈੱਕ ਕਰ ਲੋ ਕੀ ਮੈਂ ਜਿਹੜੇ ਬੰਬ ਲੈ ਕੇ ਜਾ ਰਹੀ ਆ ਤੁਸੀਂ ਗੱਡੀ ਚੈੱਕ ਕਰਾ ਲਓ ਮੈਂ ਹੋਰ ਕੁਝ ਨਹੀਂ ਹੋਰ ਕੋਈ ਮੁੱਦਾ ਨਹੀਂ ਹੈ ਮੈਂ ਕੀ ਕਰ ਲੂਗੀ ਕੱਲੀ ਮੈਨੂੰ ਆਪਣੇ ਕੰਮ ਤੇ ਤਾਂ ਜਾਣ ਦੋ ਮੈਨੂੰ ਜਾਣ ਦੋ ਪਿੰਡਾਂ ਦੀ ਜਾਣ ਦੋ ਨਹੀਂ ਨਹੀਂ ਉੱਥੇ ਨਹੀਂ ਜਾਣ ਦੇਣਾ ਪਿੰਡਾਂ ਦੀ ਤਾਂ ਜਾਣ ਦੋ ਮਿੰਡਲ ਜਾਣ ਦੋ ਨਹੀਂ ਅੱਛਾ ਪਿੰਡਾਂ ਚ ਤਾਂ ਜਾਣ ਦੋ ਨਾ ਮੇਰੇ ਕੰਮ ਤੇ ਕਰਨ ਦੋ 12 ਵਜੇ ਤੋਂ ਬਾਅਦ 12 ਵਜੇ ਤੋਂ ਵਾਲਾ ਸ਼ਰਿਆਮੀ ਤੱਕ ਦਾ 12 ਵਜੇ ਨੇ ਬਿਰਿਆ ਹਾ ਦੇ ਪਵਾਤ ਮਤਲਬ ਤਿੰਨ ਘੰਟੇ ਤੁਸੀਂ ਇੱਥੇ ਹੀ ਖੜੇ ਰਹੋਗੇ ਇਹਨਾਂ ਨੂੰ ਵੀ ਇਦਾਂ ਹੀ ਰੋਕੀ ਰੱਖੋਗੇ ਤਿੰਨ ਘੰਟੇ ਕੋਈ ਹੋਰ ਜਾਣ ਚਾਹੁੰਦਾ ਤੀਜਾ ਸ ਨਹੀਂ ਇਹ ਜਾਣਗੇ ਨਹੀਂ ਇਹ ਜਾਣਾ ਹੀ ਨਹੀਂ ਕਿਸੇ ਨੇ ਜਾਣਾ ਹੀ ਨਹੀਂ ਪਰ ਤੁਸੀਂ ਖੜ ਕੇ ਕਿਵੇਂ ਚਲੇ ਜਾਵਾਂਗੇ ਦੇਖੋ ਇਹਨਾਂ ਨੇ ਜਾਣਾ ਹੀ ਨਹੀਂ ਐ ਕਿੱਥੇ ਲੀਡਰ ਰੋਕੇ ਤੁਸੀਂ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਸਾਨੂੰ ਜੋ ਵੀ ਕਰਨਾ ਤੁਸੀਂ ਲੈ ਕੇ ਚੱਲੋ ਜਿੱਥੇ ਤੁਹਾਡੇ ਸੀਨੀਅਰ ਅਫਸਰ ਕੋਲ ਹੀ ਮੈਨੂੰ ਲੈ ਜਾਓ ਚਲੋ ਲੈ ਚੱਲੋ ਮੇਰੇ ਬਹੁਤ ੱੱਕਾ ਹੋ ਰਿਹਾ ਤੁਸੀਂ ਕਰੋ ਜੋ ਵੀ ਕਰਨਾ ਹੈ ਪਲੀਜ਼ ਕੀ ਗੱਲ ਆਸੀ ਥੋੜੀ ਗੱਲਾਂ ਜਿਹੜੀਆਂ ਸੁਣੀ ਜਾਣੀਆਂ ਚਲਾਈਆਂ ਜਾਣੀਆਂ ਨਹੀਂ ਨਹੀਂ ਸਾਡੇ ਹੱਥ 'ਚ ਨਾ ਪਾਵਰ ਹੀ ਨਹੀਂ ਹੈ ਕੀ ਕਰ ਰਹੇ ਨੇ ਇਹ ਕੀ ਇਹ ਪਾਵਰ ਆ ਪੁਲਿਸ ਕੋਲੇ ਆ ਲੀਡਰਾਂ ਕੋਲੇ ਨੇ ਨਹੀਂ ਤੁਹਾਡੇ ਕੋਲ ਤਾਂ ਮੀਡੀਆ ਪਾਵਰ ਸਭ ਕੋਲੇ ਆ ਜਿਹੜਾ ਸਾਡਾ ਕੰਮ ਉਹ ਸੀ ਕਰ ਦਾਂਗੇ ਮੀਡੀਆ ਮੀਡੀਆ ਤਾਂ ਸਭ ਤੋਂ ਵੱਡੀ ਪਾਵਰ ਹੈ ਅੱਜ ਦੇ ਟਾਈਮ 'ਚ ਜਨਾਬੂ ਕੱਢਾਂਗੇ ਅਸੀਂ ਤੁਸੀਂ ਜਾ ਤੁਸੀਂ ਜਾਣ ਤੋਂ ਕੀ ਖਤਰਾ ਕੀ ਹੈ ਤਾਂ ਦੱਸੋ ਨਾ ਦੇਖੋ 9 ਵਜੇ ਤੁਸੀਂ ਜਾਣ ਬੁੱਝ ਕੇ ਟਾਈਮ ਲਗਾ ਰਹੇ ਹੋ ਨਹੀਂ ਕਾਰਨ ਕੀ ਹੈ ਕਿਉਂ ਕਰ ਰਹੇ ਨੇ ਇਹ ਤਾਂ ਪੁੱਛਿਓ ਪੁੱਛੀਏ ਦੱਸ ਨਹੀਂ ਰਹੇ ਦੱਸ ਨਹੀਂ ਰਹੇ ਬਸ